ਮੈਂ ਗਿੱਧਾ ਪਹਿਨ ਲਿਆ। ਮੈਂ ਇਹਨੂੰ ਮੈਂ ਹਮੇਸ਼ਾ ਇਹ ਕਹਿਣਾ ਹੁੰਦਾ ਵੀ ਮੈਂ ਕੁੜੀ ਦਾ ਰੂਪ ਨਹੀਂ ਵਟਾਇਆ, ਮੈਂ ਗਿੱਧੇ ਦਾ ਰੂਪ ਵਟਾਇਆ।
ਜੀ।
ਗਿੱਧੇ ਦਾ ਰੂਪ ਕੀ ਹੈ? ਗਿੱਧਾ ਔਰਤਾਂ ਦਾ ਨਾਚ ਹੈ, ਔਰਤਾਂ ਦਾ ਪਹਿਰਾਵਾ ਹੈ।
ਹਾਂਜੀ।
That's why ਮੈਂ ਗਿੱਧਾ ਪਹਿਨ ਲਿਆ।
ਜੀ।
ਮੈਂ ਕੁੜੀ ਦਾ ਰੂਪ ਨਹੀਂ ਵਟਾਇਆ, ਮੈਂ ਗਿੱਧਾ ਪਹਿਨ ਲਿਆ।
ਜੀ।
ਮੈਨੂੰ ਇਹ ਲੱਗਿਆ ਕਿ ਜੇ ਮੈਂ ਇਸ ਪੈਂਟ ਸ਼ਰਟ ਨਾਲ, ਕੁੜਤੇ ਪਜਾਮੇ ਨਾਲ ਗਿੱਧਾ ਪਾਉਂਗਾ, ਪੈਂਦਾ ਮਲਵਈ ਗਿੱਧਾ ਪੈਂਦਾ, ਆਮ ਆਪਣੇ ਘਰਾਂ ਦੇ ਵਿੱਚ ਮੁੰਡੇ ਬੋਲੀਆਂ ਪਾ ਲੈਂਦੇ ਨੇ, ਪਰ ਜੇ ਪ੍ਰੋਪਰ ਢੰਗ ਨਾਲ ਮੈਂ ਕੁਛ ਥੋੜ੍ਹਾ ਜਿਹਾ ਕਰਨਾ ਤਾਂ ਉਹਨੂੰ ਥੋੜ੍ਹਾ ਗਲੈਮਰਾਈਜ਼ ਵੀ ਕਰਨਾ ਪਊਗਾ, ਮੋਡੀਫਾਈ ਵੀ ਕਰਨਾ ਪਊਗਾ, ਹੈ ਨਾ?
ਜੀ। ਜੀ, ਜੀ।
ਅਤੇ ਉਹ ਜ਼ਰੂਰੀ ਹੈ ਕਿਉਂਕਿ ਕਈ ਵਾਰੀ ਆਪਾਂ ਜਦੋਂ ਆਪਣਾ ਰਾਅ ਮਟੀਰੀਅਲ ਹੁੰਦਾ, ਜਿਹੜਾ ਫੋਕ ਹੈ ਉਹ ਰਾਅ ਮਟੀਰੀਅਲ ਹੈ, ਕਈ ਵਾਰੀ ਜਦੋਂ ਐਜ਼ it is ਉਹਨੂੰ ਅਸੀਂ ਪੇਸ਼ ਕਰਦੇ ਹਾਂ ਤਾਂ ਉਹ ਇੰਟਰਸਟਿੰਗ ਨਹੀਂ ਲੱਗਦਾ, ਪਰ ਜਦੋਂ ਤੁਸੀਂ ਉਹਦੇ ਵਿੱਚ ਥੋੜ੍ਹਾ ਜਿਹਾ ਮਸਾਲਾ ਪਾ ਤਾ, ਐਜ਼ it is ਵੀ ਰੱਖੋ।
ਹੂੰ।
ਹੁਣ ਜਿਵੇਂ ਅਸੀਂ these days ਅਸੀਂ ਇੱਕ ਤਜਰਬਾ ਕਰ ਰਹੇ ਹਾਂ ਸਰੰਗੀ ਦੇ ਨਾਲ, ਹੈ ਨਾ?
ਹੂੰ। ਠੀਕ ਹੈ ਜੀ।
ਅਤੇ ਉਹ ਜਦੋਂ ਸਰੰਗੀ ਵੱਜਦੀ ਆ, ਹੁਣ these days ਮੈਨੂੰ ਇੰਨਾ ਰਿਸਪੋਂਸ ਅੱਛਾ ਆ ਰਿਹਾ, ਸਾਰੇ ਲੋਕ ਇਹ ਕਹਿ ਰਹੇ ਵੀ ਯਾਰ ਤੁਸੀਂ ਐਡ ਔਨ ਕੀਤਾ। ਉਹਦੇ ਵਿੱਚ ਕੀ ਹੈ, ਦੋ ਚੀਜ਼ਾਂ ਹੋ ਗਈਆਂ। ਜੇ ਮੈਂ ਇਹਨੂੰ ਰॉ ਗਾਊਂਗਾ ਤਾਂ ਹੋ ਸਕਦਾ ਦਸ ਬੰਦਿਆਂ ਦਾ ਇੰਟਰਸਟ ਬਣੇ, ਉਹ ਉਹਨਾਂ ਦਾ ਜਿਨ੍ਹਾਂ ਨੇ ਉਹ ਚੀਜ਼ ਸੁਣੀ ਹੋਈ ਹੈ।
ਜੀ।
ਪਰ ਜਦੋਂ ਮੈਂ ਨਾਲ ਸਰੰਗੀ ਬੁਗਤੂ ਜੋੜ ਲਿਆ ਤਾਂ ਹੋ ਸਕਦਾ ਉਹ ਅਟਰੈਕਟ ਕਰਦਾ, ਤਾਂ ਉਹ ਵੀਹ ਪੱਚੀ ਜਾਣਿਆਂ ਨੂੰ ਹੋਰ ਅਟਰੈਕਟ ਕਰੇ।
ਜੀ। ਹੂੰ।
ਤਾਂ
ਜੀ।
ਪ੍ਰੋਪੇਗੇਟ ਕੀ ਹੋਇਆ ਮੇਰਾ ਫੋਕ, ਸਰੰਗੀ ਵੀ ਸਾਡਾ ਫੋਕ ਸਾਜ਼ ਹੈ, ਬੁਗਤੂ ਵੀ ਸਾਡਾ ਫੋਕ ਸਾਜ਼ ਹੈ, ਕਿੰਨੀਆਂ ਚੀਜ਼ਾਂ ਦਾ ਅੱਗੇ ਪ੍ਰਚਾਰ ਹੋ ਗਿਆ।
ਹੂੰ। ਜੀ। ਜੀ।
ਅਗਲੀ ਗੱਲ ਜਿਹੜੀ ਮੈਂ ਅੱਜ ਦੇ ਸੰਦਰਭ ਦੇ ਵਿੱਚ ਕਹਿਣਾ ਆ ਕਿ ਮੇਰੇ ਨਾਲ ਜਦੋਂ ਜੁੜੇ ਨੇ, ਮੈਂ ਖੜ੍ਹਾ, ਮੈਂ ਅਰਨ ਕਰ ਰਿਹਾ। ਜਦੋਂ ਮੈਂ ਇੱਕ ਬੁਗਤੂ ਵਾਲੇ ਨੂੰ ਨਾਲ ਲੈ ਕੇ ਗਿਆ ਤਾਂ ਉਹ ਵੀ ਅਰਨ ਕਰੂਗਾ। ਸਾਡਾ ਲੋਕ ਸਾਜ਼ ਹੈ ਬੁਗਤੂ।
ਹੂੰ। ਜੀ।
ਅੱਜ ਕੱਲ੍ਹ ਆਮ ਤੌਰ 'ਤੇ ਬਹੁਤਾ ਮਤਲਬ ਕਿ ਉਹਨਾਂ ਨੂੰ ਉਹ ਨਹੀਂ ਹੁੰਦਾ, ਹੈ ਨਾ? ਸਰੰਗੀ ਸਾਡਾ ਲੋਕ ਸਾਜ਼ ਹੈ। ਉਹ ਦੋ ਜਣਿਆਂ ਨੇ ਹੋਰ ਅਰਨ ਕੀਤਾ, ਉਹਨਾਂ ਦੀ ਇਕਨੋਮਿਕ ਕੰਡੀਸ਼ਨ ਠੀਕ ਹੋਈ।
ਜੀ। ਜੀ।
ਵੱਡੀ ਗੱਲ ਇੱਕ ਇਹ ਵੀ ਹੈ ਕਿ ਤੁਸੀਂ ਕਿਸੇ ਚੀਜ਼ ਨੂੰ ਪਾਲਿਸ਼ ਕਰਕੇ, ਗਲੈਮਰਾਈਜ਼ ਕਰਕੇ, ਮੋਡੀਫਾਈ ਕਰਕੇ ਬਾਜ਼ਾਰ ਦੇ ਵਿੱਚ ਰੱਖਤਾ, ਉਹਦਾ ਰੂਪ ਵੀ ਉਹੀ ਰਿਹਾ, ਪਰ ਉਹਦੇ ਵਿੱਚ ਤੁਸੀਂ ਸਿਲਮੇ ਸਿਤਾਰੇ ਲਾ ਕੇ ਉਹਨੂੰ ਪੇਸ਼ ਕਰਤਾ ਅਤੇ ਬਾਜ਼ਾਰ ਦੇ ਵਿੱਚ ਤੁਸੀਂ ਉਹਨੂੰ ਕਿਵੇਂ ਪੇਸ਼ ਕੀਤਾ, ਤਾਂ ਕਿ ਤੁਹਾਡਾ ਢਿੱਡ ਵੀ ਭਰਨਾ ਚਾਹੀਦਾ ਨਾ।
ਜੀ। ਜੀ। ਜੀ।
ਪਹਿਲੇ ਸਮਿਆਂ ਦੇ ਵਿੱਚ ਆਰਟਿਸਟ ਜਿਹੜੇ ਫੋਕ ਆਰਟਿਸਟ ਹੁੰਦੇ ਤੇ ਉਹ ਵਿਚਾਰੇ ਆਈਂ ਮੇਲਿਆਂ ਦੇ ਵਿੱਚ ਜਾ ਕੇ ਜਾਂ ਕਿਤੇ ਵੀ ਜਾ ਕੇ ਉਹ ਪਰਫਾਰਮੈਂਸਿਸ ਕਰਦੇ ਤੇ ਕਿਸੇ ਨੇ ਰੁਪਈਆ ਇਨਾਮ ਦਿੱਤਾ, ਕਿਸੇ ਨੇ ਧੇਲੀ ਦਿੱਤੀ, ਕਿਸੇ ਨੇ ਨਾ। ਉਹ ਵੱਡੇ ਵੱਡੇ ਆਰਟਿਸਟ ਵਿਚਾਰੇ ਇੱਕਣੇ ਖਤਮ ਹੋ ਗਏ।
ਜੀ।
ਪਰ ਮੈਂ ਕਿਤੇ ਕਿਸੇ ਸਿਆਣੇ ਤੋਂ ਇਹ ਸੁਣਿਆ ਸੀਗਾ ਕਿ ਤੁਸੀਂ ਅੱਛਾ ਕੰਮ ਪਹਿਲਾਂ ਕਰਕੇ ਦਿਖਾਓ ਅਤੇ ਫਿਰ ਤੁਸੀਂ ਆਪਣੀ ਸੁਸਾਇਟੀ ਨੂੰ ਕ੍ਰੀਏਟਿਵ ਕਰਕੇ ਦਿਖਾਓ, ਸੁਸਾਇਟੀ ਤੁਹਾਨੂੰ ਮੰਨੇਗੀ, ਅਤੇ ਜਦੋਂ ਸੁਸਾਇਟੀ ਮੰਨੇਗੀ ਤਾਂ ਤੁਹਾਡਾ ਸੁਸਾਇਟੀ ਢਿੱਡ ਵੀ ਭਰੇਗੀ, ਜੋ ਅੱਜ ਮੈਨੂੰ ਹੋ ਰਿਹਾ।
ਹੂੰ। ਜੀ। ਹੂੰ।
ਔਰ ਮੇਰੇ ਨਾਲ ਈਵਨ ਈਵਨ ਮੈਂ ਹੋਰ ਚੰਗੀ ਗੱਲ ਦੱਸਾਂ ਕਿ ਮੇਰੇ ਕੋਲੋਂ ਪਿਛਲੇ ਪੱਚੀ ਸਾਲਾਂ ਚੋਂ ਘੱਟੋ ਘੱਟ ਪੰਜ ਚਾਰ ਸੌ ਮੁੰਡਾ ਸਿੱਖ ਕੇ ਥਰੂ ਆਊਟ ਪੰਜਾਬ ਆਪਣੇ ਆਪਣੇ ਗਰੁੱਪ ਵੀ ਬਣਾ ਚੁੱਕੇ ਨੇ, ਹੈ ਨਾ?
ਕਿਆ ਬਾਤ!
ਅਤੇ ਉਹ ਅਰਨ ਕਰ ਰਹੇ ਨੇ, ਮੈਨੂੰ ਖੁਸ਼ੀ ਹੁੰਦੀ ਹੈ, ਹੈ ਨਾ? ਕਈ ਵਾਰੀ
ਸਰ, ਤੁਸੀਂ ਮਤਲਬ ਸਿਰਫ ਮੁੰਡਿਆਂ ਨੂੰ ਹੀ ਟ੍ਰੇਨਿੰਗ ਦੇ ਰਹੇ ਹੋ ਜਾਂ?
ਹਾਂ, ਉਹ ਉਹਦੀ ਇੱਕ ਵਜ੍ਹਾ ਹੈ, ਉਹਦੀ ਉਹ ਬਾਅਦ ਦੇ ਵਿੱਚ ਆਪਾਂ ਕਿਤੇ ਤੁਸੀਂ ਕੁਐਸਚਨ ਕਰੋਗੇ।
ਅੱਛਾ ਜੀ।
ਟ੍ਰੇਨਿੰਗ ਨਹੀਂ, ਮੈਂ ਟ੍ਰੇਨਿੰਗ ਨਹੀਂ ਦਿੰਦਾ। ਇੰਟਰਸਟ ਵਾਲੇ, ਜਿਵੇਂ ਹੁਣ ਬਹੁਤ ਸਾਡੀ ਸੁਸਾਇਟੀ 'ਚ, ਹਰ ਸੁਸਾਇਟੀ 'ਚ ਮੁੰਡੇ ਹੁੰਦੇ ਨੇ ਜਿਹੜੇ ਕਹਿੰਦੇ ਨੇ ਜੀ ਇਹ ਸਾਡਾ ਸੁਭਾਅ ਕੁੜੀਆਂ ਵਰਗਾ ਹੈ, ਸਾਨੂੰ ਕੁੜੀਆਂ ਵਾਲੀ ਡਰੈਸ ਪਾਉਣੀ ਚੰਗੀ ਲੱਗਦੀ ਹੈ, ਸਾਨੂੰ ਸੁਰਖੀ ਬਿੰਦੀ ਚੂੜੀਆਂ ਪਾਉਣੀਆਂ ਚੰਗੀਆਂ ਲੱਗਦੀਆਂ, ਤੇ ਉਹਨਾਂ ਦੇ ਅੰਦਰ ਨਾਚ ਵੀ ਪਿਆ ਹੁੰਦਾ।
ਜੀ। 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 ਜੀ।
ਮੈਨੂੰ ਪਤਾ, ਮੈਂ ਜਦੋਂ ਛੋਟਾ ਹੁੰਦਾ ਸੀ, ਮੈਂ ਕਮਰਾ ਬੰਦ ਕਰਕੇ ਨੂਰ ਜਹਾਨ ਦੇ ਗੀਤਾਂ ਤੇ ਨੱਚਦਾ ਹੁੰਦਾ ਸੀ, ਹੈ ਨਾ।
ਜੀ।
ਡੈਕ ਲਾਉਣਾ ਉਦੋਂ ਵੱਡੇ ਵੱਡੇ ਡੈਕ, ਦੱਗ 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 ਵੱਜਣਾ, ਹੈ ਨਾ। ਉਹਨਾਂ ਦਾ ਪਾਕਿਸਤਾਨ ਦਾ ਮਿਊਜ਼ਿਕ ਬਹੁਤ ਜ਼ਬਰਦਸਤ, ਕੈਸਟਾਂ, ਹਾਂ ਕੈਸਟਾਂ ਲਿਆਉਣੀਆਂ, ਹੈ ਨਾ, ਅਤੇ ਉਹ ਉਹ ਸੁਣਨਾ।
ਜੀ। ਕੈਸਟਾ ਕੈਸਟਾ ਭਰਾ ਕੇ ਲਿਆਂਦੇ ਹੁੰਦੇ।
ਅਤੇ ਜਦੋਂ ਫਿਰ ਮੇਰੇ ਅੰਦਰ ਸੀਗਾ ਗਿੱਧਾ, ਜਦੋਂ ਐਕਸਪਲੋਰ ਹੋਇਆ ਅਤੇ ਫਿਰ ਮੈਂ ਇਹ ਰੂਪ ਲੈ ਲਿਆ। ਇਸ ਕਰਕੇ ਮੁੰਡੇ ਮੈਨੂੰ ਅਪਰੋਚ ਕਰਦੇ ਨੇ ਜੀ ਸਾਨੂੰ ਵੀ ਜੀਅ ਕਰਦਾ, ਅਸੀਂ ਨੱਚਣਾ ਚਾਹੁੰਦੇ ਹਾਂ। ਉਹਦੇ ਵਿੱਚ ਵੀ ਤਿੰਨ ਕੈਟਾਗਰੀਜ਼ ਨੇ। ਇੱਕ ਤਾਂ ਉਹ ਮੁੰਡੇ ਨੇ ਜਿਹੜੇ ਸਿਰਫ ਕੁੜੀਆਂ ਵਾਲੀ ਡਰੈਸ ਪਾ ਕੇ ਲਾਈਕ ਕੁੜੀ ਫੀਲ ਕਰਨਾ ਚਾਹੁੰਦੇ ਨੇ।
ਹੂੰ।
ਦੂਜੇ ਉਹ ਨੇ ਜਿਹੜੇ ਸਿਰਫ ਮਨੀ ਅਰਨ ਕਰਨਾ ਚਾਹੁੰਦੇ ਨੇ। ਤੀਜੇ ਉਹ ਨੇ ਜੋ ਗਿੱਧੇ ਨੂੰ ਜਾਂ ਮੈਨੂੰ ਡਿਵੋਟਡ ਨੇ। ਤਿੰਨ ਕੈਟਾਗਰੀਜ਼ ਨੇ।
ਠੀਕ ਹੈ ਜੀ।
ਜਿਹੜੀਆਂ ਪਹਿਲੀਆਂ ਦੋ ਨੇ ਉਹ ਮੇਰੀ ਡਿਸਿਪਲਿਨ ਤੋਂ ਤੰਗ ਆ ਕੇ ਨੱਠ ਜਾਂਦੇ ਨੇ। ਜਿਹੜੇ ਸਿਰਫ ਕੁੜੀ ਬਣਨ ਆਉਂਦੇ ਨੇ ਵੀ ਸੈਲਫੀਆਂ ਲੈ ਲਈਆਂ, ਫੋਨ ਤੇ ਲਾ ਲਈਆਂ ਤੇ ਫਿਰ ਉਸ ਤੋਂ ਬਾਅਦ ਟੂ ਅਟਰੈਕਟ ਦਾ, ਹੈ ਨਾ।
ਠੀਕ ਹੈ ਜੀ।
ਤੇ ਕੁਛ ਇਹ ਨੇ ਵੀ ਪੈਸੇ ਕਮਾਉਣ ਵਾਲੇ। ਫਿਰ ਮੇਰਾ ਜਿਹੜਾ ਡਿਸਿਪਲਿਨ ਹੈ ਘਰ ਦਾ, ਉਹ ਬੜਾ ਸਟ੍ਰਿਕਟ ਹੈ।
ਠੀਕ ਹੈ।
ਜਿਹੜੇ ਡਿਵੋਟਡ ਹੋਣਗੇ ਉਹ ਮੇਰਾ ਹਰ ਡਿਸਿਪਲਿਨ ਸਟ੍ਰਿਕਟਨੈਸ ਸਹਿਣਗੇ ਤੇ ਉਹ ਮੇਰੇ ਨਾਲ ਨੇ।
ਓ
ਪਰ ਜਿਹੜੇ ਦੋ ਰੂਪ ਸੀਗੇ, ਇੱਕ ਤਾਂ ਇਹ ਸੀਗੇ ਵੀ ਅਸੀਂ ਤਾਂ ਕੁੜੀ ਬਣਨਾ ਚਾਹੁੰਦੇ ਹਾਂ, ਅਸੀਂ ਤਾਂ ਕੁੜੀਆਂ।
ਜੀ।
ਪਰ ਮੈਂ ਹਮੇਸ਼ਾ ਇਹ ਕਹਿਣਾ ਹੁੰਦਾ ਵੀ ਅਸੀਂ ਕੁੜੀਆਂ ਨਹੀਂ, ਅਸੀਂ ਕੁੜੀਆਂ ਦੀ ਕਲਾ ਦੇ ਕਲਾਕਾਰ ਹਾਂ। ਕਲਾ ਉਹਨਾਂ ਦੀ ਹੈ, ਗਿੱਧਾ ਉਹਨਾਂ ਦਾ ਜਨਮਜਾਤ ਨਾਚ ਹੈ, ਚਾਹੇ ਉਹਨਾਂ ਨੂੰ ਆਉਂਦਾ ਵੀ ਨਾ ਹੋਵੇ, ਪਰ ਫਿਰ ਵੀ ਜਦੋਂ ਗਿੱਧੇ 'ਚ ਵੜਦੀਆਂ ਕੁਛ ਨਾ ਕੁਛ ਉਹਨਾਂ ਦੀ ਫੀਲਿੰਗ, ਤਾੜੀ ਮਾਰਦੀਆਂ, ਅੱਡੀ ਵੱਜਦੀ ਹੈ।
ਹੂੰ। ਜੀ। ਜੀ।
ਉਹਨਾਂ ਦੀ ਕਲਾ ਨੂੰ ਮੈਂ ਚੱਕਿਆ ਜਾਂ ਮੇਰੇ ਅੰਦਰ ਵਾਹਿਗੁਰੂ ਨੇ ਧਰਿਆ, ਮੈਂ ਅੰਦਰ ਬਾਹਰ ਇੱਕ ਕੀਤਾ, ਉਸ ਕਲਾ ਨੂੰ ਪੇਸ਼ ਕਰਤਾ ਤੇ ਗਿੱਧਾ ਗਿੱਧਾ ਹੋ ਗਿਆ।
ਜੀ। ਜੀ।
ਇਸ ਕਰਕੇ ਕੁੜੀਆਂ ਨੂੰ ਜੁਆਇਨ ਨਹੀਂ ਕਰਾਉਣ ਦਾ ਕਈ ਕਾਰਨ ਨੇ, ਉਹ ਥੋੜ੍ਹੇ ਜਿਹੇ ਕਦੇ ਕਿਸੇ ਹੋਰ ਆਫ the record ਹੋ ਸਕਦੇ ਨੇ, ਡਿਸਕਸ ਕਰ ਲਾਂਗੇ।
ਸਮਝ ਗਿਆ।
ਕਈ ਵਾਰੀ ਗੁੱਸਾ ਕਰ ਲੈਂਦੇ ਨੇ, ਹੈ ਨਾ।
ਠੀਕ ਹੈ।
ਹਾਂ, ਕੁੜੀਆਂ ਵੀ ਗੁੱਸਾ ਕਰ ਸਕਦੀਆਂ ਨੇ ਜਾਂ ਕੋਈ ਹੋਰ।
ਨਹੀਂ ਨਹੀਂ।
ਪਰ ਮੈਨੂੰ ਇਹ ਹੈ ਵੀ ਦੇਖੋ, ਸਾਡੀ ਸੁਸਾਇਟੀ 'ਚ ਇੱਕ ਸੈਕਸ਼ਨ ਇਹ ਵੀ ਹੈਗਾ, ਡਾਊਨ ਟਰੋਡਨ ਸੈਕਸ਼ਨ ਹੈ, ਜਿਹੜੇ ਮੁੰਡੇ ਕੁੜੀਆਂ ਵਰਗੇ ਨੇ।
ਜੀ।
ਕਈ ਵਾਰੀ ਇਹ ਆਪਣੀ ਅੰਦਰ ਤੇ ਬਾਹਰ ਦੇ ਨਾ ਟਕਰਾਓ ਤੋਂ ਫਰਸਟ੍ਰੇਟ ਹੋ ਕੇ ਘਰੋਂ ਭੱਜ ਜਾਂਦੇ ਨੇ, ਜਾਂ ਸੁਸਾਇਟੀ ਦੇ ਮਿਹਣਿਆਂ ਤੋਂ ਤੰਗ ਆ ਕੇ ਕਿਸੇ ਥਰਡ ਸੁਸਾਇਟੀ 'ਚ ਰਲ ਜਾਂਦੇ ਨੇ, ਜਾਂ ਫਿਰ ਕੁੜੀਆਂ ਵਾਲੇ ਕੱਪੜੇ ਪਾ ਕੇ ਬੱਸ ਸਟੈਂਡਾਂ 'ਤੇ, ਬੱਸ ਅੱਡਿਆਂ 'ਤੇ, ਤੁਸੀਂ you know ਵੈਲ, ਹੈ ਨਾ।
ਜੀ। ਜੀ। ਜੀ।
ਪਰ ਮੈਨੂੰ ਇਹ ਹੁੰਦਾ ਕਿ ਤੁਸੀਂ ਆਓ ਯਾਰ, ਮੈਂ ਤੁਹਾਨੂੰ ਪਾਲਿਸ਼ ਕਰਾਂ।
ਹਾਂਜੀ ਹਾਂਜੀ ਹਾਂਜੀ। ਜੀ।
ਘੱਟੋ ਘੱਟ ਇਹ ਇੱਕ ਬਿਜ਼ਨਸ ਤਾਂ ਹੈਗਾ ਨਾ, ਕੰਮ ਹੈ ਔਰ ਕ੍ਰੀਏਟਿਵ ਹੈ।
ਜੀ। ਜੀ।
ਇਸ ਕ੍ਰੀਏਟਿਵ ਕੰਮ ਨੇ ਮੈਨੂੰ ਸਤਿਕਾਰ ਦਿਵਾਇਆ।